ਅੰਦੋਲਨ ਦੇ ਵਿੱਚ ਪੰਜਾਬੀ ਇੰਡਸਟਰੀ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ। ਪੰਜਾਬੀ ਇੰਡਸਟਰੀ, ਜੇਕਰ ਅਸੀਂ ਗੱਲ ਕਰੀਏ ਪੰਜਾਬੀ ਫਿਲਮ ਇੰਡਸਟਰੀ ਦੀ, ਤਾਂ ਹਰ ਇੱਕ ਅਦਾਕਾਰ, ਕਲਾਕਾਰ ਇਸ ਅੰਦੋਲਨ ਦੇ ਵਿੱਚ ਪਹੁੰਚ ਰਿਹਾ ਹੈ। ਅੱਜ ਸਾਡੇ ਨਾਲ ਨੇ ਪੰਜਾਬੀ ਇੰਡਸਟਰੀ ਦੇ ਵਿੱਚੋਂ ਅਦਾਕਾਰ Hardeep Gill ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿਸ ਤਰੀਕੇ ਨਾਲ ਉਹ ਮੋਰਚੇ ਦੇ ਵਿੱਚ ਆਏ ਆ, ਕਿਸ ਤਰੀਕੇ ਨਾਲ ਉਹਨਾਂ ਨੂੰ ਮੋਰਚੇ ਦੇ ਪ੍ਰਬੰਧਾਂ ਬਾਰੇ ਤੇ ਪੰਜਾਬੀ ਇੰਡਸਟਰੀ ਬਾਰੇ ਕੁਝ ਉਹਨਾਂ ਨਾਲ ਸਵਾਲ ਕਰਾਂਗੇ। ਸਵਾਗਤ ਹੈ ਤੁਹਾਡਾ on air ਟੀਵੀ ਤੇ ਜੀ।
ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਅਸੀਂ ਤੁਸੀਂ ਧਰਨੇ ਦੇ ਵਿੱਚ ਆਏ ਹੋ, ਲਗਾਤਾਰ ਦੇਖ ਰਹੇ ਹੋ ਜਿਹੜੀ ਪੰਜਾਬੀ ਫਿਲਮ ਇੰਡਸਟਰੀ ਹੈ ਉਹ ਇਸ ਧਰਨੇ ਦੇ ਵਿੱਚ ਕੋਈ ਗਾਇਕ ਤਾਂ ਕੋਈ ਕਲਾਕਾਰ, ਕੋਈ ਅਦਾਕਾਰ ਤਾਂ ਭਾਵੇਂ ਰਹਿ ਗਿਆ, ਉਹ ਤਕਰੀਬਨ ਸਾਰੇ ਆ ਰਹੇ ਆ। ਇਹ ਜਿਹੜਾ ਇਹ ਅੰਦੋਲਨ ਹੈ, ਇਹਨੂੰ ਤੁਸੀਂ ਕਿਸ ਤਰੀਕੇ ਨਾਲ ਇੱਕ ਪੰਜਾਬੀ ਫਿਲਮ ਇੰਡਸਟਰੀ, ਇੱਕ ਅਦਾਕਾਰ ਦੇ ਤੌਰ ਦੇ ਤੌਰ ਤੇ ਦੇਖੀਏ ਤਾਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਕਿ ਸਾਡਾ ਜਿਹੜਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਔਰ ਗੁਰਾਂ ਨੇ ਸਾਨੂੰ ਜਿਹੜਾ ਬਹੁਤ ਸ਼ਾਨਾ ਮੱਤਾ ਔਰ ਬਹੁਤ ਹੀ ਅਣਖੀ ਸਾਂਝੀਵਾਲਤਾ ਦਾ ਸਬਰ, ਸਿਦਕ ਔਰ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਜਿਹੜਾ ਉਹ ਵਿਰਸਾ ਦਿੱਤਾ, ਔਰ ਉਸੇ ਵਿਰਸੇ ਦੀ ਬਦੌਲਤ ਹੀ ਅਸੀਂ ਸਾਰੇ ਪੰਜਾਬੀ ਜਿਹੜੇ ਆ ਉਹ ਇੱਕ ਸਾਂਝੀਵਾਲਤਾ ਦਾ ਸੰਦੇਸ਼ ਔਰ ਆਪਣੇ ਹੱਕਾਂ ਲਈ ਲੜਨ ਵਾਸਤੇ ਹਮੇਸ਼ਾ ਜਦੋਜਹਿਦ ਕਰਦੇ ਰਹਿੰਦੇ ਹਾਂ। ਔਰ ਪੰਜਾਬ ਨੇ ਹਮੇਸ਼ਾ ਹੀ ਹਰ ਲਹਿਰ ਦੇ ਵਿੱਚ, ਚਾਹੇ ਉਹ ਦੇਸ਼ ਦੀ ਆਜ਼ਾਦੀ ਦੀ ਲਹਿਰ ਸੀ, ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਔਰ ਸਭ ਤੋਂ ਵੱਧ ਜਿਹੜੇ ਫਾਂਸੀਆਂ ਦੇ ਰੱਸੇ ਨੇ ਉਹ ਪੰਜਾਬ ਨੇ ਆਪਣੇ ਗਲ 'ਚ ਪਾਏ ਨੇ। ਔਰ ਬਦਕਿਸਮਤੀ ਦੇ ਨਾਲ ਬੰਗਾਲੀਆਂ ਦਾ ਔਰ ਪੰਜਾਬੀਆਂ ਦਾ ਸਭ ਤੋਂ ਵੱਡਾ ਜਿਹੜਾ ਹਿੱਸਾ ਸੀ ਦੇਸ਼ ਦੀ ਆਜ਼ਾਦੀ 'ਚ, ਪਹਿਲਾਂ ਬੰਗਾਲ ਵੰਡਿਆ ਤੇ ਫਿਰ ਪੰਜਾਬ ਵੰਡਿਆ। ਬਟ ਜਿਵੇਂ ਹੈਗਾ ਕਿ ਆਖਣ ਨੂੰ ਪੰਜ ਦਰਿਆ ਪਰ ਆਬ ਤਾਂ ਇੱਕੋ ਹੀ ਹੈ, ਪੰਜਾਬ ਤਾਂ ਇੱਕੋ ਹੀ ਸੀ, ਪੰਜਾਬ ਤਾਂ ਇੱਕੋ ਹੀ ਹੈ। ਸੋ ਪੰਜਾਬ ਅੱਜ ਕੈਨੇਡਾ 'ਚ, ਅਮਰੀਕਾ 'ਚ, ਆਸਟ੍ਰੇਲੀਆ 'ਚ, ਦੁਨੀਆ ਦੇ ਹਰ ਖਿੱਤੇ 'ਚ, ਹੱਦਾਂ ਸਰਹੱਦਾਂ ਤੋਂ ਪਾਰ ਵੀ ਪੰਜਾਬ ਹੈ। ਔਰ ਜਦੋਂ ਇਹ ਸਾਡਾ ਪੰਜਾਬ ਆ ਤੇ ਪੰਜਾਬ ਦਾ ਗਲ ਘੁੱਟਣ ਵਾਸਤੇ ਸਮੇਂ ਦੀਆਂ ਸਰਕਾਰਾਂ ਹਮੇਸ਼ਾ ਜਿਹੜੀਆਂ ਯਤਨਸ਼ੀਲ ਰਹੀਆਂ, ਔਰ ਅੱਜ ਇਸ ਕਦਰ ਉਹ ਪੰਜਾਬ ਦੀ ਬੇਕਦਰੀ ਕਰਕੇ ਸਾਨੂੰ ਇਸ ਹਾਲਾਤ ਤੇ ਲੈ ਆਈਆਂ। ਤੇ ਇਹ ਫਿਰ ਜਿਹੜਾ ਕਹਿੰਦੇ ਕਹਿੰਦੇ ਜਬੇ ਬਾਣ ਲੱਗਿਓ ਤਬੇ ਰੋਸ ਜਾਗਿਓ, ਤੇ ਫਿਰ ਇਹ ਸਭ ਦਾ ਰੋਸ ਹੈ। ਕਿਉਂਕਿ ਜਦੋਂ ਕਿਸਾਨ ਹੈ, ਕਿਸਾਨ ਦੇਖੋ ਹਰ ਮੌਸਮ ਬਰਦਾਸ਼ਤ ਕਰਦਾ ਔਰ ਕਿਸਾਨ ਆਪਣੀ ਉਪਜ ਪੈਦਾ ਕਰਦਾ, ਤਾਂ ਉਹ ਉਹ ਕਿਸੇ ਖਾਸ ਧਰਮ ਵਾਸਤੇ ਨਹੀਂ ਪੈਦਾ ਕਰਦਾ ਕਿ ਹਿੰਦੂ ਨੇ ਖਾਣੀ ਹੈ, ਸਿੱਖ ਨੇ ਖਾਣੀ ਹੈ, ਮੁਸਲਮਾਨ ਨੇ ਖਾਣੀ ਹੈ। ਉਹ ਵਾਹਿਗੁਰੂ ਜਾਣਦਾ ਹੁੰਦਾ ਕਿਉਂਕਿ ਉਸ ਪ੍ਰਾਣੀ ਦੇ ਢਿੱਡ 'ਚ ਜਾਣੀ ਹੈ। ਸੋ ਕਿਸਾਨ ਇੱਕ ਨਿਰਛਲ, ਨਿਰਪੱਖ ਤੇ ਮਿਹਨਤੀ ਕਿਰਦਾਰ ਦਾ ਨਾਮ, ਅਸੀਂ ਉਹਨੂੰ ਅੰਨਦਾਤਾ ਕਹਿੰਦੇ ਹਾਂ। ਔਰ ਇੱਥੇ ਜਦੋਂ ਅੰਨਦਾਤਾ ਨੂੰ ਹੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜੇ ਅੰਨਦਾਤਾ ਨਹੀਂ ਹੈ ਤਾਂ ਅਸੀਂ ਸਾਰੇ ਨਹੀਂ ਹੈ। ਸੋ ਇਹ ਕਲਾਵਾਂ ਕਲੂਆਂ ਜਿਹੜੀਆਂ ਕਲਚਰ ਇਹ ਪਿੱਛੇ ਰਹਿ ਗਿਆ। ਸਭ ਤੋਂ ਪਹਿਲਾਂ ਤਾਂ ਅਸੀਂ ਕਿਸਾਨ ਆ, ਕਿਸਾਨਾਂ ਦੇ ਪੁੱਤ ਹਾਂ, ਪੰਜਾਬ ਦੇ ਜਾਏ ਹਾਂ, ਔਰ ਇਹਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਹਿਮਾਚਲੀ, ਹਰਿਆਣਵੀ ਸਭ ਤਬਕੇ ਮੈਂ ਦੇਖਦਾ ਇਸ ਅੰਦੋਲਨ ਦੇ ਵਿੱਚ ਐਸਾ ਜੋਸ਼, ਐਸਾ ਜਜ਼ਬਾ ਕਿ ਸਮੇਂ ਦੀਆਂ ਸਰਕਾਰਾਂ ਨੂੰ ਝੁਕਣਾ ਪੈਣਾ। ਅੱਜ ਝੁਕ ਜਾਣ, ਕੱਲ੍ਹ ਝੁਕ ਜਾਣ, ਝੁਕਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ।
ਜਿਸ ਤਰੀਕੇ ਨਾਲ ਅਸੀਂ ਦੇਖਿਆ ਕਿ ਇਸ ਤੋਂ ਪਹਿਲਾਂ ਜਿਹੜੀਆਂ ਫਿਲਮਾਂ ਹੈ ਉਹ ਹਾਸ ਰਸ 'ਤੇ, ਰੋਮਾਂਸ 'ਤੇ ਅਤੇ ਕੁਝ ਹੋਰ ਕਿੱਸਿਆਂ 'ਤੇ ਬਣਦੀਆਂ, ਕੀ ਤੁਹਾਨੂੰ ਲੱਗਦਾ ਹੈ ਕਿ ਇਸ ਅੰਦੋਲਨ ਤੋਂ ਬਾਅਦ ਅੰਦੋਲਨ 'ਤੇ ਵੀ ਕੋਈ ਜਿਹੜੀ ਆ ਪੰਜਾਬੀ ਇੰਡਸਟਰੀ 'ਚ ਫਿਲਮਾਂ ਬਣਦੀਆਂ, ਕੋਈ ਜਿਹੜਾ ਭਾਵ ਸੰਭਾਵਨਾਵਾਂ ਹੈਗੀਆਂ?
ਬਿਲਕੁਲ, ਜਦੋਂ ਦੇਖੋ ਪੰਜਾਬ ਦਾ ਮਾਹੌਲ ਖਰਾਬ ਸੀ, ਪੰਜਾਬ ਨੇ ਸੰਤਾਪ ਭੋਗਿਆ, ਪੰਜਾਬੀ ਦੀ ਕਵਿਤਾ ਬੜੀ ਵੱਡੇ ਪੱਧਰ ਤੇ ਲਿਖੀ ਗਈ, ਬਹੁਤ ਸਾਰੀਆਂ ਕਹਾਣੀਆਂ, ਨਾਵਲ ਉਹਦੇ ਚੋਂ ਨਿਕਲੇ, ਤੇ ਉਸੇ ਤਰ੍ਹਾਂ ਇਸ ਸੰਘਰਸ਼ ਦੇ ਵਿੱਚੋਂ ਸਾਡਾ ਜਿਹੜਾ ਅਣਖ ਦਾ, ਸੱਭਿਆਚਾਰ ਦਾ ਕਹਾਣੀਆਂ ਨੇ ਉਹ ਨਿਕਲਣੀਆਂ, ਉਹਨਾਂ ਤੇ ਫਿਲਮਾਂ ਵੀ ਬਣਨੀਆਂ। ਮੈਂ ਹੁਣੇ ਟਰਾਲੀ ਟਾਈਮਸ ਜਿਹੜਾ ਇੱਥੋਂ ਆਪਣੇ ਅੰਦੋਲਨ ਤੋਂ ਹੀ ਸ਼ੁਰੂ ਹੋਇਆ ਅਖਬਾਰ, ਉਹਦੇ 'ਚ ਹੀ ਮੈਂ ਇੱਕ ਬੱਚੀ ਦਾ ਪੜ੍ਹ ਰਿਹਾ ਸੀ ਆਰਟੀਕਲ, ਉਹ ਬੜਾ ਖੂਬ ਖੂਬਸੂਰਤ ਕਹਾਣੀ ਸੀ ਕਿ ਬੰਦੇ ਨੂੰ ਜਿੱਦਣ ਆਇਆ ਇੱਥੇ ਆਟਾ ਗੁੰਨਣਾ ਵੀ ਨਹੀਂ ਸੀ ਆਉਂਦਾ ਤੇ ਅੱਜ ਉਹ ਰੋਟੀਆਂ ਬਹੁਤ ਸੋਹਣੀਆਂ ਲਾਹੁਣ ਲੱਗ ਪਿਆ। ਤੇ ਉਹ ਕਹਿੰਦਾ ਵੀ, ਦੂਜਾ ਕਹਿੰਦਾ ਕਦੋਂ ਤੱਕ ਅੰਦੋਲਨ ਚੱਲੂਗਾ? ਕਹਿੰਦਾ ਜਦੋਂ ਤੱਕ ਇਹ ਰੋਟੀਆਂ ਗੋਲ ਲਾਹੁਣ ਲੱਗ ਗਈ ਤਦ ਤੱਕ।
ਅੱਛਾ, ਇੱਕ ਹੋਰ ਦੇਖਣ ਦੇ ਵਿੱਚ ਆ ਰਿਹਾ ਕਿ ਜਿਹੜਾ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਇੱਕ ਟੈਗ ਲੱਗਿਆ ਹੋਇਆ ਸੀ, ਫਿਲਮ ਇੰਡਸਟਰੀ ਨੇ, ਜਿਹੜੀ ਸਾਡੀ Pollywood ਫਿਲਮ ਇੰਡਸਟਰੀ ਹੈ, ਉਹਨਾਂ ਨੇ ਲਗਾਇਆ ਗਿਆ ਸੀ ਨਸ਼ੇੜੀ ਦਾ, ਉੜਤਾ ਪੰਜਾਬ ਬਣੀ ਜਾਂ ਇਸ ਤਰੀਕੇ ਨਾਲ ਪੰਜਾਬ 'ਚ ਵਾਰ-ਵਾਰ ਭੰਡਿਆ ਵੀ ਯੂਥ ਨਸ਼ੇ ਨਾ ਕਰਕੇ ਜਾਂਦਾ ਸੀ। ਇਹ ਤੁਹਾਨੂੰ ਲੱਗਦਾ ਕਿ ਇਸ ਅੰਦੋਲਨ ਨੇ ਉਹ ਵੀ ਟੈਗ ਦੂਰ ਕਰ ਦਿੱਤਾ?
ਵੇਖੋ, ਜਿਹੜੇ ਹੁੰਦੇ ਨਾ ਮਾੜੀਆਂ ਗੱਲਾਂ ਹਟਾਉਣੀਆਂ, ਕਿਸੇ ਨੂੰ ਬਦਨਾਮ ਕਰ ਦੇਣਾ ਬਹੁਤ ਸੌਖਾ ਹੁੰਦਾ, ਤੇ ਮੈਂ ਨਹੀਂ ਸਮਝਦਾ ਕਿ ਜਿਹੜੀ ਚੰਗਿਆਈ ਹੁੰਦੀ ਆ ਜਾਂ ਉਹਦਾ ਜਿਹੜਾ ਉਹ ਕਦੇ ਬੀਜ ਨਾਸ ਹੋ ਜਾਂਦਾ। ਔਰ ਪੰਜਾਬ ਵੇਖੋ, ਪੰਜਾਬ ਦਾ ਇਤਿਹਾਸ ਦੇਖੋ, ਔਰ ਪੰਜਾਬ ਹਮੇਸ਼ਾ ਇੱਕ ਅਣਖ ਦਾ ਇਤਿਹਾਸ ਹੈ ਉਹਦਾ, ਔਰ ਜ਼ਬਰ ਦੇ ਖਿਲਾਫ ਦਾ ਇਤਿਹਾਸ ਆ, ਔਰ ਪੰਜਾਬੀਆਂ ਦੇ ਜੱਸੇ, ਪੰਜਾਬੀਆਂ ਦਾ ਜਿੱਥੇ ਪੈਰ ਉੱਥੇ ਖੈਰ, ਔਰ ਪੰਜਾਬੀ ਜਿਹੜੇ ਨੇ ਉਹਨਾਂ ਨੂੰ ਬਦਨਾਮ ਕਰਨ ਦਾ ਜਿਹੜਾ ਟੈਗ ਲੱਗਾ ਹੋਇਆ ਸੀ ਇਹ ਹਮੇਸ਼ਾ ਲਈ ਹੁਣ ਸਮਝ ਲਓ ਤੁਸੀਂ ਮਿਟ ਗਿਆ। ਔਰ ਪੂਰੀ ਦੁਨੀਆ ਨੇ ਵੇਖ ਲਿਆ ਕਿ ਪੰਜਾਬ ਹਰ ਲਹਿਰ 'ਚ, ਹਰ ਅੰਦੋਲਨ ਦੇ ਵਿੱਚ, ਹਰ ਜੱਦੋ-ਜਹਿਦ ਦੇ ਵਿੱਚ ਮੋਹਰੀ ਰਿਹਾ ਤੇ ਅੱਗੇ ਤੋਂ ਵੀ ਮੋਹਰੀ ਰਹੇਗਾ।
ਰੂਸੀ ਇਨਕਲਾਬੀ ਲੈਨਿਨ ਨੇ ਕਿਹਾ ਸੀ ਕਿ ਤੁਸੀਂ ਮੈਨੂੰ ਆਪਣੇ ਪੰਜ ਸੱਤ ਗਾਣੇ ਸੁਣਾ ਦਿਓ, ਮੈਂ ਤੁਹਾਡੇ ਆਉਣ ਵਾਲੇ ਭਵਿੱਖ ਦੱਸ ਦਿਆਂਗਾ। ਅੱਜ ਜਿਹੜਾ ਪੰਜਾਬੀ ਇੰਡਸਟਰੀ, ਪੰਜਾਬੀ ਗਾਣਿਆਂ ਦਾ ਰੁੱਖ ਹੀ ਬਦਲ ਚੁੱਕਿਆ। ਜੇ ਕੋਈ ਜਿਹੜਾ ਗਾਣਾ ਹੈ ਉਹ ਕਿਸਾਨੀ 'ਤੇ ਆਉਂਦਾ ਤਾਂ ਉਹ ਚੱਲਦਾ, ਦੂਜਾ ਜਿਹੜਾ ਗਾਣਾ ਜਿਹਨੂੰ ਪਹਿਲਾਂ ਅਸੀਂ ਕਿਹਾ ਜਾਂਦਾ ਸੀ, ਜਿਹੜਾ ਅਸੀਂ ਵੈਸੇ ਗਾਣਾ ਕਹਿ ਦਈਏ ਨੋਰਮਲ ਗਾਣਾ, ਉਹ ਹੁਣ ਨਹੀਂ ਚੱਲਣਾ। ਕੀ ਲੱਗਦਾ ਜਿਹੜਾ ਮਾਹੌਲ ਹੀ ਹੁਣ ਪੂਰਾ ਬਦਲ ਚੁੱਕਿਆ, ਜਿਹੜੀ ਨੌਜਵਾਨੀ ਪੂਰੇ ਆਪਦਾ ਮਨ ਬਦਲ ਚੁੱਕੀ ਹੈ?
ਦੋਸਤ, ਅਸੀਂ ਪੰਜਾਬੀ, ਅਸੀਂ ਗੀਤਾਂ 'ਚ ਜੰਮਦੇ ਹਾਂ, ਗੀਤਾਂ 'ਚ ਖੇਡਦੇ ਹਾਂ, ਗੀਤਾਂ 'ਚ ਜਵਾਨ ਹੁੰਦੇ ਹਾਂ, ਗੀਤਾਂ 'ਚ ਵਿਆਹੇ ਜਾਂਦੇ ਹਾਂ, ਗੀਤਾਂ 'ਚ ਮਰਦੇ ਹਾਂ। ਹੈਂ ਸਾਡੇ ਵੈਣ, ਅਲਾਹੁਣੀਆਂ, ਹਰ ਹਰ ਮੂਵਮੈਂਟ ਦੇ ਉੱਤੇ ਸਾਡੇ ਕੋਲ ਗੀਤ ਨੇ। ਔਰ ਠੀਕ ਹੈ, ਵਕਤੀ ਤੌਰ ਦੇ ਉੱਤੇ ਦੇਖੋ ਜਿਹੜਾ ਗੀਤ ਆਏ, ਪਰ ਉਹ ਚੀਜ਼ਾਂ ਵਕਤੀ ਨੇ। ਹੁਣ ਕੱਲ੍ਹ ਚੌਵੀ ਤਰੀਕ ਨੂੰ ਰਫੀ ਸਾਹਿਬ, ਮੈਂ ਰਫੀ ਸਾਹਿਬ ਉਹਨਾਂ ਦੇ, ਮੁਹੰਮਦ ਰਫੀ ਸਾਹਿਬ ਉਹਨਾਂ ਦੇ ਪਿੰਡ ਤੋਂ ਬਿਲੋਂਗ ਕਰਦਾ, ਔਰ ਕੱਲ੍ਹ ਉਹਨਾਂ ਦੀ ਮੇਰੇ ਖਿਆਲ ਹੈਗੀ ਆ ਡੈਥ ਐਨੀਵਰਸਰੀ ਹੈ, ਨਹੀਂ ਸੌਰੀ ਬਰਥਡੇ ਆ ਉਹਨਾਂ ਦਾ ਚੌਵੀ ਦਸੰਬਰ ਨੂੰ। ਔਰ ਦੇਖੋ ਅੱਜ ਉਹਨਾਂ ਨੂੰ ਇਸ ਦੁਨੀਆ ਤੋਂ ਗਿਆ ਨੂੰ ਕਿੰਨਾ ਚਿਰ ਹੋ ਗਿਆ। ਅੱਜ ਦੇ ਗੀਤਾਂ ਦੀ ਉਮਰ ਕਿੰਨੀ, ਇੱਕ ਗੀਤ, ਇੱਕ ਕੈਸਟ, ਅੱਜ ਕਿੰਨੇ ਸਾਲਾਂ ਤੋਂ ਬਾਅਦ ਵੀ ਉਹ ਲੋਕ ਜਿਉਂਦੇ ਨੇ, ਕਿਉਂਕਿ ਉਹ ਜਿਹੜੀ ਅੱਛੀ ਚੀਜ਼ ਹੈ ਉਹਨੇ ਹੀ ਜਿਉਂਦਾ ਰਹਿਣਾ। ਸੋ ਇਹ ਜਿਹੜੀਆਂ ਚੀਜ਼ਾਂ ਸਾਡੀ ਮਿੱਟੀ ਨਾਲ ਜੁੜੀਆਂ ਹੋਈਆਂ ਨੇ, ਇਹੀ ਜਿਹੜੀਆਂ ਸਾਡੀ ਜਦੋਜਹਿਦ ਸਾਡੇ ਅੰਦੋਲਨ ਚੋਂ ਨਿਕਲਣੀਆਂ ਨੇ, ਇਹਨਾਂ ਨੇ ਹੀ ਕੱਲ੍ਹ ਨੂੰ ਜਿਹੜਾ ਇਤਿਹਾਸ ਬਣਨਾ।
ਕਿਸਾਨ ਲੰਮ- ਅ, ਕਾਫੀ ਦਿਨਾਂ ਤੋਂ ਇੱਥੇ ਡਟੇ ਹੋਏ ਆ, ਠੰਡ ਦੇ ਵਿੱਚ, ਮੌਸਮ ਦੇ ਵਿੱਚ ਉਹ ਡਟੇ ਹੋਏ ਆ। ਸਰਕਾਰ ਦਾ ਹਜੇ ਜਿਹੜਾ ਰਵੱਈਆ ਉਹ ਢਿੱਲਾ ਨਹੀਂ ਪੈ ਰਿਹਾ। ਸਰਕਾਰ ਦੇ ਬਾਰੇ ਕੀ ਕਹਿਣਾ ਚਾਹੋਗੇ?
ਸੱਚੀ ਗੱਲ ਤਾਂ ਪਤਾ ਕੀ ਹੈ, ਅਸੀਂ ਵੀ ਜਦੋਂ ਮਤਲਬ ਅੰਮ੍ਰਿਤਸਰ ਸੀ ਜਾਂ ਮੈਂ ਹੋਰ ਸੀਗਾ ਜਾਂ ਸਾਡੇ ਦੋਸਤ ਜਦੋਂ ਅਸੀਂ ਆਏ ਹਾਂ, ਪਰ ਅਸੀਂ ਉਸ ਇਸ ਅੰਦੋਲਨ ਨੂੰ ਸੁਣਿਆ, ਦੇਖਿਆ, ਪੜ੍ਹਿਆ, ਵਾਚਿਆ, ਪਰ ਅੱਖੀਂ ਨਹੀਂ ਸੀ ਦੇਖਿਆ। ਪਰ ਕੱਲ੍ਹ ਤੋਂ ਅਸੀਂ ਇਸ ਅੰਦੋਲਨ ਦਾ ਚੱਪਾ ਚੱਪਾ ਜਿਹੜਾ ਦੇਖਿਆ ਕਿ ਚੱਪੇ ਚੱਪੇ ਤੇ ਕਿੱਦਾਂ ਟਰਾਲੀਆਂ ਜੁੜੀਆਂ ਹੋਈਆਂ ਨੇ, ਕਿਵੇਂ ਲੋਕ ਜੁੜੇ ਹੋਏ ਨੇ। ਔਰ ਇਹ ਜਿਹੜਾ ਅੰਦੋਲਨ ਹੈ, ਇਹ ਪੱਕੀ ਜਿੱਤ ਜਿਹੜੀ ਆ ਪੰਜਾਬੀਆਂ ਦੀ ਪੱਕੀ ਹੈ, ਇਹ 'ਚ ਕੋਈ ਸ਼ੱਕ ਹੀ ਨਹੀਂ।
ਠੀਕ, ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਇਹ ਸਨ ਪੰਜਾਬੀ ਫਿਲਮ ਇੰਡਸਟਰੀ ਦੇ ਅਦਾਕਾਰ Hardeep Gill, ਜਿਨ੍ਹਾਂ ਨੇ ਕਿਹਾ ਕਿ ਪੰਜਾਬੀ ਜਿਹੜੀ ਗੱਲ ਠਾਣ ਲੈਂਦੇ ਆ ਉਹ ਪੂਰੀ ਕਰਦੇ ਆ। ਨਾਲ ਹੀ ਉਹਨਾਂ ਕਿਹਾ ਕਿ ਜਿਹੜੀ ਪੰਜਾਬੀਆਂ ਦੀ ਜਿੱਤ ਹੈ ਇਹ ਪੱਕੀ ਹੋਵੇਗੀ, ਨਿਸ਼ਚਿਤ ਹੋਵੇਗੀ। ਉਹਨਾਂ ਜਿਹੜੀ ਅਸੀਂ ਜਦੋਂ ਉਹਨਾਂ ਨਾਲ ਪੰਜਾਬੀ ਫਿਲਮ ਇੰਡਸਟਰੀ ਦੇ ਬਾਰੇ ਗੱਲਬਾਤ ਕੀਤੀ ਕਿ ਆਉਣ ਵਾਲੇ, ਤਾਂ ਉਹਨਾਂ ਨੇ ਕਿਹਾ ਕਿ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਇਸ ਅੰਦੋਲਨ ਤੇ ਵੀ ਫਿਲਮਾਂ ਬਣਨਗੀਆਂ। ਪੰਜਾਬੀਆਂ ਦੇ ਜਿਹੜੇ ਤਬੀਅਤ ਦੇ ਵਿੱਚ ਹੀ ਰਿਹਾ ਹੈਗਾ ਕਿ ਸੰਗੀਤ ਸੁਣਨਾ, ਇਸ ਚੀਜ਼ਾਂ ਬਾਰੇ ਉਹਨਾਂ ਬੜੀ ਸਪਸ਼ਟਤਾ ਨਾਲ ਕਿਹਾ। ਕੈਮਰਾਮੈਨ ਕਮਲ ਗਿੱਲ ਦੇ ਨਾਲ ਮਨਿੰਦਰਜੀਤ ਸਿੱਧੂ, on air.